Ford ਨੂੰ ਪਿਆਰ ਕਰਨ ਵਾਲਿਆਂ ਵਾਸਤੇ ਅੱਜ ਨਾ ਆਪਾਂ Ford ਲੈ ਕੇ ਆਏ, ਉਹ ਵੀ ਲੱਭ ਕੇ, ਲੱਭ ਕੇ ਵੀ ਕਾਹਦੇ ਵੀ ਨਗੀਨੇ ਲੈ ਕੇ ਆਂਦੇ ਆ। ਇੰਨੇ ਸੋਹਣੇ ਤਿਆਰ ਹੋਏ ਨਾ ਜਗਰੂਪ
ਬਿੰਦਰੀ।
ਮੱਠੀ ਆਵਾਜ਼ ਕਰਦੀ ਤੇ ਐਨ ਕੱਲੀ ਕੱਲੀ ਚੀਜ਼ ਆਪਾਂ ਦੱਸਦੇ ਵੀ ਆ ਤੁਹਾਨੂੰ ਵੀ ਕਿਵੇਂ ਹੋਏ ਤਿਆਰ, ਕੀ ਹਿਸਾਬ ਕਿਤਾਬ ਆ ਤੇ ਕੀ ਗੱਲਬਾਤ ਆ। ਉਸਤਾਦ ਹੈਲੋ, ਭਾਊ ਭਾਊ ਆਵਾਜ਼ ਘੱਟ ਕਰੀ ਤੇ ਸੌਰੀ ਸੌਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ?
ਆਸ਼ੂ ਵੀਰਾ ਆਪਣੇ ਨਾਲ। ਆਪਾਂ ਵੀਰ ਤੋਂ ਇੱਥੇ ਸ਼ੁਰੂ ਕਰ ਲਈਏ। ਆ ਜਾ ਇੱਧਰ, ਇੱਧਰ ਆ ਜਾ, ਕੋਈ ਗੱਲ ਨਹੀਂ।
ਹੋਰ ਜੀ ਹੋਰ।
ਆ ਜਾਓ ਤੁਸੀਂ ਵੀ ਜੱਟੋ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ। ਇਹ ਮੇਰੇ ਸਾਰੇ ਵੱਡੇ ਛੋਟੇ ਵੀਰ, ਜਿਹੜੇ ਵੀਰ ਟਰੈਕਟਰਾਂ ਵਾਲੇ ਤੇ ਟਰੈਕਟਰ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਦੀ ਕਾਇਮ ਸਿਹਤ ਹੀ, ਸਭ ਚੜ੍ਹਦੀ ਕਲਾ ਜੀ।
ਹੋਰ ਜੀ ਹੋਰ, ਤੁਸੀਂ ਸੁਣਾਓ ਭਾਜੀ? ਚਲੋ ਚੜ੍ਹਦੀ ਕਲਾ ਚਾਹੀਦੀ।
ਵੀਰੇ ਆਪਣਾ ਪਿੰਡ ਹੈ ਕਿਹੜਾ?
ਪਿੰਡ ਆਪਣਾ ਚੱਬੇ ਵਾਲਾ ਭਾਜੀ, ਨਾਲੇ ਹੀ ਪਿੰਡ ਜੈਨ।
ਜੈਨ।
ਹਾਂਜੀ।
ਕਿਹੜਾ ਏਰੀਆ?
ਇਹ ਹੁਸ਼ਿਆਰਪੁਰ ਦੁਆਬਾ ਏਰੀਆ ਜੀ।
ਦੁਆਬਾ। ਹੁਸ਼ਿਆਰਪੁਰ ਤੋਂ ਆਪਾਂ ਕਿੰਨੀ ਕੁ ਦੂਰ ਆ?
ਇਹ 10 ਕੁ ਕਿਲੋਮੀਟਰ ਆ ਭਾਜੀ ਹੁਸ਼ਿਆਰਪੁਰ ਤੋਂ
ਹੁਸ਼ਿਆਰਪੁਰ
ਹਾਂਜੀ, 10 ਕਿਲੋਮੀਟਰ ਪੈ ਜਾਂਦਾ ਚੰਡੀਗੜ੍ਹ ਰੋਡ ਤੇ ਆ ਆਪਣਾ।
ਗੜ੍ਹਸ਼ੰਕਰ ਵਾਲੀ ਸਾਈਡ ਨੂੰ। ਮਾਲਪੁਰ ਤੇ ਹੁਸ਼ਿਆਰਪੁਰ ਦੇ ਗੱਭੇ ਪੈਂਦਾ।
ਚੰਡੀਗੜ੍ਹ। ਠੀਕ ਹੈ ਵੀਰੇ।
ਹਾਂਜੀ।
ਤੇ Ford ਯਾਰ, ਫੋਰਡਾਂ ਦਾ ਤੁਹਾਨੂੰ ਕੋਈ ਸਪੈਸ਼ਲ ਪ੍ਰੇਮ ਪਿਆਰ ਆ ਇਹਨਾਂ ਨਾਲ, ਇਹ ਕੀ ਹਿਸਾਬ ਕਿਤਾਬ ਆ?
Ford ਤਾਂ ਭਾਜੀ ਇੱਥੇ ਆਏ ਘੱਟ ਆ ਹਜੇ, Ford ਤਾਂ ਹੋਰ ਬਹੁਤ ਆ।
ਹਾਂ, Ford ਵਾਲੇ ਹੈਗੇ ਹੋਰ ਬਹੁਤ, ਫਿਰ ਕਾਹਲੀ ਕਰਕੇ ਫਿਰ ਜਦੋਂ ਹੁਣ ਝੋਨੇ ਦਾ ਟਾਈਮ ਚੱਲਦਾ ਕਰਕੇ
Ford ਲਵਰ ਹੋ ਤੁਸੀਂ?
ਖੇਤਾਂ ਖੂਤਾਂ 'ਚ ਆ। ਹਾਂਜੀ।
Ford ਵਾਲੇ ਜ਼ਿਆਦਾ। ਇੱਦਾਂ ਹੀ ਵੀ ਪਹਿਲਾਂ ਵੀ ਇੱਕ ਦੋ ਭਰਾਵਾਂ ਤੋਂ ਸੀਗੇ, ਉਹਨਾਂ ਵੱਲ ਦੇਖ ਕੇ ਫਿਰ ਅੱਗੇ ਸਾਨੂੰ ਵੀ ਹਾਂ Ford ਦਾ ਹੀ ਹੋ ਗਿਆ ਸ਼ੌਂਕ।
ਹਾਂ, ਗਾਂ ਦੀ ਗਾਂ Ford ਹੀ
ਇਹ ਉਹ ਆ ਜਿਹੜੇ ਕੰਮ ਵਾਲੇ ਨਹੀਂ ਹੈਗੇ, ਕੰਮ ਵਾਲੇ ਤਾਂ ਖੇਤਾਂ 'ਚ ਹੀ ਆ।
ਅੱਛਾ, ਇਹ ਰਿਟਾਇਰ ਆ?
ਕੰਮ ਵਾਲੇ ਦਾ ਤਾਂ ਖੇਤਾਂ 'ਚ ਹੀ, ਹਾਂ ਇਹ ਤਾਂ ਮੇਲਿਆਂ ਵਾਲੇ ਹੀ ਆ।
ਇਹ ਰਿਟਾਇਰ ਹੀ ਆ। ਨਹੀਂ ਆਹ ਕੰਮ ਕਰਦਾ, ਬਾਕੀ ਤਕਰੀਬਨ ਰਿਟਾਇਰ ਹੀ ਆ।
ਅੱਛਾ, ਆਹ ਕੰਮ ਕਰ, ਉਹ ਰਿਟਾਇਰ ਆ ਦੋਨੇ
ਉਹ ਰਿਟਾਇਰ ਹੀ ਆ, ਉਹ ਮੇਲਿਆਂ ਵਾਲੇ ਹੀ ਆ।
ਹਾਂਜੀ।
ਮੇਲਿਆਂ ਵਾਲਾ।
ਇਹ ਦੋਨੇ ਕੰਮ ਕਰਦਾ, ਮੇਲਿਆਂ ਤੇ ਵੀ ਜਾਂਦਾ ਤੇ ਖੇਤਾਂ 'ਚ ਵੀ।
ਇਹ ਕਿੰਨਾ ਮਾਡਲ ਆ?
ਇਹ 92 ਮਾਡਲ ਆ ਜੀ।
92 ਮਾਡਲ।
ਹਾਂਜੀ।
ਰੁਪਈਏ ਚੋਖੇ ਲੱਗ ਗਏ ਆ। ਹੁਣ ਪੁੱਛਣਾ ਨਾ ਪੁੱਛਣਾ ਉਹ ਗੱਲ ਨਾ ਗਲਤ ਜੀ ਹੋ ਜਾਂਦੀ ਹੈ। ਇੱਕ ਤਾਂ ਸ਼ੌਂਕ ਦਾ,
ਉਹ ਸਾਰਿਆਂ ਨੂੰ ਪਤਾ ਹੀ ਆ ਭਾਜੀ, ਸਾਰੇ ਲਾਉਂਦੇ ਹੀ ਆ।
ਹਾਂ ਸ਼ੌਂਕ ਜਦੋਂ ਹੋਵੇ ਉਦੋਂ ਰੁਪਈਏ ਮੈਟਰ ਨਹੀਂ ਕਰਦੇ।
ਉਦੋਂ ਦੇਖੇ ਨਹੀਂ ਜਾਂਦੇ ਭਾਜੀ।
ਹਾਂ ਯਾਰ, ਇਹਨਾਂ ਨੂੰ ਰੀਸਟੋਰ ਕਰਨ ਦਾ ਕਿਉਂ ਦਿਮਾਗ 'ਚ ਆਇਆ ਵੀ ਕੀ ਹਿਸਾਬ ਕਿਤਾਬ ਸੀ?
ਹਾਂਜੀ। ਇਹ ਭਾਜੀ ਇਦਾਂ ਪੁਰਾਣੀਆਂ ਚੀਜ਼ਾਂ ਨਾਲ ਪਿਆਰ ਆ, ਸਾਂਭ ਕੇ ਰੱਖਣ ਦਾ ਚੀਜ਼ਾਂ ਨਾਲ ਫਿਰ ਥੋੜਾ ਤੁਹਾਨੂੰ ਪਤਾ ਹੀ ਆ, ਪਿਆਰ ਪੈ ਜਾਂਦਾ।
ਅੱਛਾ, ਸ਼ੌਂਕ ਆ।
ਜਿਹੜੀ ਚੀਜ਼ਾਂ ਪਹਿਲੇ ਘਰ 'ਚ ਹੋਣ ਉਹਨਾਂ ਨਾਲ ਪਿਆਰ ਪੈ ਹੀ ਜਾਂਦਾ।
ਇਹ ਆਪਣੇ ਘਰ ਵਾਲੇ ਟਰੈਕਟਰ ਵੀ ਡੈਡੀ ਉਹਨਾਂ ਨੇ ਜਿਹੜੇ ਲਏ ਆ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਾ ਮਾਡਲ ਆ ਪਤਾ ਕੁਛ ਇਹਨਾਂ ਦਾ?
ਇਹ 92 ਮਾਡਲ ਆ ਜੀ।
92 ਮਾਡਲ।
ਹਾਂਜੀ।
ਇਹ ਅੱਗੋਂ ਤੋਂ ਲੈ ਕੇ ਸਾਰਾ ਕੁਝ ਹੀ ਜਦੋਂ ਇਹਨੂੰ ਤਿਆਰ ਕਰਾਇਆ, ਕੀ ਕੁਛ ਕਰਾਇਆ? ਇਹਦੀ ਹਾਲਤ ਪਹਿਲਾਂ ਕਿੱਦਾਂ ਸੀ?
ਪਹਿਲਾਂ ਤਾਂ ਜੋ Ford ਆਉਂਦਾ ਸਿੰਪਲ ਉਹੀ Ford ਸੀਗਾ ਜੀ।
ਸਿੰਪਲ Ford।
ਹਾਂਜੀ। ਫਿਰ ਮੂਹਰੇ ਬੰਪਰ ਹੋ ਗਿਆ, ਮੂਹਰੇ ਹਿੱਸਾ ਪੈ ਗਿਆ ਫਾਰਮ 60 ਵਾਲਾ ਜੀ।
ਹਾਂ, ਆ
ਇਹ ਭਾਜੀ ਇੰਗਲੈਂਡ ਤੋਂ ਆਈ ਹੋਆ।
ਅੱਛਾ, ਬਾਹਰ ਸਪੈਸ਼ਲ ਬਾਹਰੋਂ ਮੰਗਾਈ?
ਹਾਂਜੀ, ਇਹ ਮੁੰਡੇ ਦਾ ਬ੍ਰਦਰ ਉੱਥੇ ਇੰਗਲੈਂਡ 'ਚ ਹੀ ਆ, ਉਹਨੇ ਭੇਜੀ ਸੀ।
ਅੱਛਾ, ਬੜੇ ਤਗੜੇ ਰਹੇ ਯਾਰ, ਅਟੈਚੀ ਆ ਗਈ ਪੂਰੀ।
ਹਾਂਜੀ। ਇਹ ਦੋ ਪੀਸਾਂ 'ਚ ਆ ਭਾਜੀ, ਆਹ ਪੀਸ ਜੁਦਾ, ਆਹ ਪੀਸ ਜੁਦਾ।
ਅੱਛਾ, ਓਕੇ।
ਹਾਂਜੀ।
ਇਹਦੀ ਇਹ ਓਰੀਜਨਲ ਲੁੱਕ ਆ?
ਇਹ ਓਰੀਜਨਲ ਲੁੱਕ ਹੈ, Ford 3000 ਦੀ ਗ੍ਰਿਲ ਆ ਉੱਦਾਂ।
ਅੱਛਾ, 3000। ਤੇ ਇਹ Ford ਕਿਹੜਾ ਵਾ?
ਹਾਂਜੀ, ਇਹ 3600 ਆ ਜੀ।
ਇਹ 3600 ਆ।
ਇਹ ਸੋਹਣੀ ਲੱਗਦੀ ਜਾਂ ਲੱਗੀ ਹੋਈ ਇਹਨੂੰ।
3000 Ford ਨੂੰ ਹਨਾ ਮਤਲਬ ਇਹ ਹੈ 3600 ਆ।
ਹਾਂਜੀ ਹਾਂਜੀ। ਹਾਂਜੀ।
ਇਹ ਵੀਰੇ ਜਿਵੇਂ ਹੁਣ ਜਿੰਨਾ ਕਿ ਮੈਨੂੰ ਪਤਾ ਲੱਗਦਾ ਪਿਆ, ਇੱਕ ਤਾਂ ਹਿੱਸਾ ਚੇਂਜ ਆ ਫਰੰਟ ਵਾਲਾ ਹਨਾ।
ਹਾਂਜੀ। ਹਾਂਜੀ।
ਇਹ ਕਿਹੜੇ ਟਰੈਕਟਰ ਦਾ ਵਾ?
ਇਹ 60 ਵਾਲਾ ਜੀ।
ਫਾਰਮ ਟਰੱਕ 60 ਦਾ।
ਹਾਂਜੀ, 60 ਵਾਲਾ।
60 ਦਾ ਆ ਗਿਆ ਹਿੱਸਾ, ਚੁੱਲ੍ਹਾ ਵੀ ਚੇਂਜ ਆ ਗਿਆ।
ਹਾਂਜੀ।
ਤੇ ਇੰਜਨ ਦਾ ਕੁਛ ਕਰਿਆ ਕਿ ਨਹੀਂ?
ਇੰਜਣ ਓਵਰਆਲ ਕੀਤਾ ਸੀ, ADI ਕੀਤਾ 45।
ADI 45 ਜਿਹੜਾ ਫਾਰਮ ਟਰੈਕ ਆਉਂਦਾ।
45 ਫਾਰਮ ਟਰੈਕ ਵਾਲਾ ਜੀ।
ਠੀਕ ਆ ਵੀਰੇ।
ਹਾਂਜੀ।
ਭੱਠੀ ਬੜੀ ਲਾਲ ਕੀਤੀ ਵੀ ਇਹਦੀ।
ਭੱਠੀ ਵੇ ਤੁਹਾਨੂੰ ਪਤਾ ਹੀ ਆ, ਜਦ ਤੇ ਭੱਠੀ ਨਹੀਂ ਲਾਲ ਹੁੰਦੀ, ਜਦ ਤੇ ਸਵਾਦ ਕਿੱਥੇ ਆਉਂਦਾ ਚਲਾਉਣ ਦਾ।
ਉਦੋਂ ਪੂਰਾ ਹੀ ਕੰਮ ਇਹਦਾ ਕੈੜਾ ਕੀਤਾ ਪਿਆ। ਨਹੀਂ, ਇਹਦੇ ਇੰਜਨ ਦੇ ਜਦੋਂ ਇੰਜਨ ਇਹਦਾ ਰੀਸਟੋਰ ਕੀਤਾ, ਕੋਈ ਮੋਡੀਫਿਕੇਸ਼ਨ ਵੀ ਕੀਤੀ ਕਿ ਨਹੀਂ?
ਹੋਰ ਜੀ ਹੋਰ। ਨਹੀਂ, ਸਿੰਪਲ ਹੀ ਕੀਤਾ ਮੁੰਡੇ ਨੇ, ਫਿਰ ਕੰਮ ਵੀ ਕਰਨਾ ਸੀ ਇਹਨਾਂ।
ਅੱਛਾ, ਇਹ ਕੰਮ ਵਾਲਾ
ਹਾਂਜੀ, ਮੋਡੀਫਾਈ ਵਾਲਾ ਪਰੇ ਖੜਾ ਜੀ ਸਾਰਾ।
ਉੱਤੇ ਵੀ ਜਾਂਦੇ ਆ ਆਪਾਂ, ਉੱਤੇ ਵੀ
ਉਹ ਇਹ ਸਿੰਪਲ ਹੀ ਆ ਸਾਰਾ, ਉੱਦਾਂ ਬਸ ਸ਼ੌਂਕ ਨਾਲ ਤਿਆਰ ਕਰਾਏ ਆ ਕਿ ਚੀਜ਼ ਖੜੀ ਸੋਹਣੀ ਲੱਗੇ ਘਰ।
ਸੋਹਣਾ ਲੱਗੇ ਹਨਾ।
ਹਾਂਜੀ ਹਾਂਜੀ।
ਸੋਹਣੇ ਵਾਲੇ ਵੀ ਤੁਸੀਂ ਚੇਬੀ ਕੱਢਤੇ ਪਤੰਦਰੋ।
ਹੋਰ ਜੀ ਹੋਰ।
ਸੋਹਣੇ ਵਾਲੀ ਤਾਂ ਗੱਲਬਾਤ ਹੀ ਨਾ, ਮੈਂ ਕਹਿੰਦਾ ਵੀ ਸੋਹਣੇ ਵਾਲੀ ਗੱਲ ਤਾਂ ਤੁਸੀਂ ਖੀਰ ਹੀ ਕਰ ਦਿੱਤੀ ਹੈ। ਵਾਕਈ ਯਾਰ, ਉਹਨਾਂ ਨੂੰ ਫੀਲ ਆਉਂਦਾ ਹੈ, ਸੋਹਣਾ ਤਿਆਰ ਹੋਇਆ ਟਰੈਕਟਰ, ਘੈਂਟ ਆ। ਤੇ ਆਹ ਪਲੇਟਫਾਰਮ ਆਪ ਹੀ ਸਾਰਾ ਕੋਈ ਟਰੈਕਟਰ ਦਾ ਕੀਤਾ ਕੰਮ ਤੁਸੀਂ ਆਪ ਹੀ ਆ ਜਾਂ ਕੀ ਹਿਸਾਬ ਕਿਤਾਬ ਆ?
ਹਾਂ, ਨਹੀਂ, ਇਹ ਕਿਰਾਏ ਆ ਉੱਦਾਂ ਕਿਤੇ, ਬਾਕੀ ਉਹਦਾ ਸਾਰਾ ਆਪੇ ਕੀਤਾ ਹੈ ਜੀ।
ਹਾਂ, ਉਹ ਆਪ ਕੀਤੀ
ਉਹ ਸਾਰਾ ਆਪ ਘਰੇ ਕੀਤਾ ਹੈ ਜੀ।
ਘਰੇ ਇੰਨਾ ਕੁਛ ਯਾਰ, ਇੰਨਾ
ਘਰੇ ਭਾਜੀ ਆਪਣਾ ਸਟਾਰਟ ਕੀਤਾ ਕੰਮ ਮੋਡੀਫਿਕੇਸ਼ਨ ਦਾ ਸਾਰਾ ਹੀ।
ਕਰ ਲੈਂਦੇ। ਅੱਛਾ, ਤੁਸੀਂ ਆਪ ਕੀਤਾ।
ਹਾਂਜੀ, ਪਹਿਲਾਂ ਇਹ ਤੋਂ ਹੱਥ ਖੋਲ੍ਹਿਆ ਸਾਰਾ, ਹੁਣ ਸਾਰਾ ਕੁਛ ਹੀ ਕਰ ਲਈਦਾ।
ਹੁਣ ਸਾਰਾ ਕੁਝ ਇੰਜਨ ਦਾ
A to Z ਮੋਹਰਿਓ ਲੈ ਕੇ ਪਿੱਛੇ ਤੱਕ ਸਿਸਟਮ ਵਗੈਰਾ ਮੋਡੀਫਾਈ A to Z ਜੋ ਵੀ ਆਉਂਦਾ ਸਾਰਾ ਕੁਛ।
ਸਭ ਕੁਝ ਕਰ ਲੈਂਦੇ ਹੋ।
ਸਭ ਕੁਛ ਜੀ।
ਲੈ ਵੀ ਮੁੰਡਿਆਂ ਨੂੰ ਮਿਲੋ ਜੇ ਕਿਸੇ ਨੇ ਕਰਾਉਣਾ ਤੇ। ਟਰੈਕਟਰ ਬਾਕੀ ਤਿਆਰ ਤੁਹਾਡੇ ਸਾਹਮਣੇ ਆ ਜਿਹੜੇ ਇਹਨਾਂ ਕੀਤੇ ਆ।
ਹਾਂਜੀ ਹਾਂਜੀ।
ਮੈਨੂੰ ਤਾਂ ਸੋਹਣੇ ਲੱਗੇ, ਬਾਕੀ ਇਹ ਵੀਡੀਓ ਤੁਸੀਂ ਵੀ ਹਲੇ ਦੱਸਣਾ, ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਵੀ ਦਿੰਦਾ। ਗੇਅਰ ਲਿਫਟ ਦਾ ਐਨ ਓਕੇ, ਸਾਰਾ ਕੁਝ ਵਰਕਿੰਗ ਇਹਦਾ ਵੀ ਚੱਲਦਾ ਸਾਰਾ ਕੁਝ।
ਸਭ ਕੁਛ ਓਕੇ, ਸਭ ਕੁਛ ਓਕੇ ਜੀ। ਨਹੀਂ, ਜੇ ਫਿਰ ਚੀਜ਼ ਰੱਖਣੀ ਫਿਰ ਸ਼ੌਂਕ ਨਾਲ ਕੰਮ ਕਰਾਉਣਾ ਪੈਂਦਾ, ਇੱਦਾਂ ਨਹੀਂ ਫਿਰ ਜੇ ਲਿਫਟ ਨਹੀਂ ਚੱਕਦਾ ਜਾਂ ਲੀਕੇਜ ਕਰੀ ਜਾਂਦਾ ਕਿਸੇ ਪਾਸਿਓਂ।
ਯਾਰ Ford ਕਿਸੇ ਨਾ ਇਹਨਾਂ ਦੇ ਵਿੱਚ ਕੁਛ ਕੁ ਕਮੀਆਂ ਵੀ ਸੀਗੀਆਂ। ਇੱਕ ਤਾਂ ਸਿੱਧੀ ਜਿਹੀ ਗੱਲ ਸਪੈਂਡਲ ਵਾਲੀ, ਉਹ ਤੁਸੀਂ ਦਿੱਤੀ ਕੱਢ।
ਉਹ ਤਾਂ ਕੱਢਤੀ ਜੀ।
ਇੱਕ ਬ੍ਰੇਕਾਂ ਇਹਦੇ ਚੋਂ ਚੇਂਜ ਕੀਤਾ ਕਿ ਇਹਦੀਆਂ ਓਰੀਜਨਲ ਆ?
ਹਾਂਜੀ, ਨਹੀਂ, ਇਹਦੀਆਂ ਵੀ ਪਿੱਛੇ 60 ਵਾਲੀਆਂ ਜੀ।
60 ਚੇਂਜ ਕਰਤੀਆਂ।
ਹਾਂਜੀ ਹਾਂਜੀ।
ਵੈਰੀ ਗੁੱਡ ਯਾਰ ਫਿਰ,
ਪਿੱਛੇ 60 ਵਾਲੀਆਂ ਲੱਗੀਆਂ ਬੰਦ ਬ੍ਰੇਕਾਂ।
ਕਿਉਂਕਿ ਹਾਂ ਜਿੰਨੀਆਂ ਕੁ ਕਮੀਆਂ ਸੀਗੀਆਂ ਇਹ ਇਹਦੇ ਚ ਕਮੀ ਸੀਗੀ ਹਨਾ।
ਹਾਂਜੀ।
ਆਹ ਵਧੀਆ ਕੀਤਾ ਤੁਸੀਂ, ਹੁੱਕ ਵੀ ਚੰਗਾ ਜਗੜਬੰਦ ਲਾਇਆ ਜੇ।
ਹੁੱਕ ਫਿਰ ਟਰਾਲੀਆਂ ਵੱਡੀਆਂ ਪਾਉਣ ਨੂੰ।
8 ਟਾਇਰੀ ਪਾਈ ਦੀ ਆ ਨਾ ਫੇ,
ਟਰਾਲੀ ਵੱਡੀ
ਵੱਡੀ ਵੀ ਹਾਂਜੀ,
8 ਟਾਇਰੀ
8 ਟਾਇਰੀ ਆ।
ਡਬਲ ਐਕਸਲ ਵਾਲੀ ਮੇਲੇ ਮੂਲਿਆਂ ਦੇ ਉਹ ਮੁੰਡਾ ਹੈਗਾ ਇਹਨਾਂ ਦਾ ਰੇਸ
ਮੇਲੇ ਮੂਲੇ ਜਾਣ ਨੂੰ ਡਬਲ ਐਕਸਲ
ਓਕੇ,
ਫਰੈਂਡ, ਉਹਦੇ ਨਾਲ ਲਿਆ ਕੇ ਆਉਂਦੇ ਹੁੰਦੇ ਫਿਰ।
ਵੈਰੀ ਗੁੱਡ ਯਾਰ। ਇਹ ਆ ਜਾਓ, ਆਹ ਚੀਜ਼ ਵਧੀਆ ਕੀਤੀ ਤੁਸੀਂ,
ਰੇਟ ਪਾਤੀ ਭਾਜੀ
ਨਹੀਂ ਇਹ ਪਾਉਣੀ ਪੈਣੀ ਤਾਂ ਫਿਰ ਰਿਮ ਤਿੜ ਜਾਂਦੇ।
ਵਧੀਆ ਕੀਤਾ। ਹਾਂ, ਇਹ ਵਧੀਆ ਕੀਤਾ ਕਿਉਂਕਿ ਇਹ ਜ਼ਰੂਰੀ ਸੀ।
ਹਾਂਜੀ ਹਾਂਜੀ
ਤੇ ਇਹ ਯਾਰ ਮੈਂ ਜਿਹੜੀ ਗੱਲ ਤੁਸੀਂ ਹੁਣੇ ਕੀਤੀ ਆ ਵੀ ਗੰਨੇ ਗੁੰਨੇ ਵਾਲੀ ਜਾਂ ਟਰਾਲੀ ਵਾਲੀ, ਆ ਜਾਓ ਮੇਰਾ ਵੀਰ ਅੱਗੇ, 8 ਟਾਇਰਾਂ ਵਾਲੀ।
ਹਾਂਜੀ ਹਾਂਜੀ ਹਾਂਜੀ
ਇਹ ਆ ਜਾਓ ਇੱਧਰ ਆ ਜਾਓ ਜਾਂ ਇੱਧਰ ਆ ਜਾਓ। 8 ਟਾਇਰ ਇਹ ਖਿੱਚ ਲੈਂਦਾ
ਪੂਰੇ ਭਾਜੀ।
ਖਿੱਚ ਲੈਂਦਾ ਜੀ।
ਹੈ,
ਹਾਂ ਮੇਲੇ ਮੂਲੇ ਤਾਂ ਨਾਰਮਲ ਹੀ, ਉਹਦੇ ਖੇਤ ਚੋਂ ਕੱਢਣੀ ਫੇਰ ਹੁੰਦਾ ਕਿ ਟਰੈਕਟਰ ਵੱਡਾ ਚਾਹੀਦਾ।
ਫਿਰ ਥੋੜਾ ਔਖਾ।
ਇਹ ਚ ਤਾਂ ਉਦਾਂ ਵੀ ਪਾ ਕੇ ਕੱਢਣੀ ਪੈਂਦੀ ਹੈ ਸਾਰੇ ਟਰੈਕਟਰਾਂ ਨੂੰ।
ਮੇਲੇ ਰੋਡ ਤੇ ਤਾਂ ਫਿਰ ਚੜਾਈ ਚੜੂਈ ਤਾਂ ਮੰਨਦਾ ਇੰਨੀ, ਟਰਬੋ ਟਰਬੋ ਲੱਗੀ ਉਹ ਕੋਈ ਫਰਕ ਨਹੀਂ ਪੈਂਦਾ ਇਹਨੂੰ।
ਹਾਂ, ਅੱਛਾ, ਇਹਨੂੰ ਟਰਬੋ ਲਾਈ ਆ।
ਹਾਂਜੀ ਹਾਂਜੀ
ਇਹ ਓਰੀਜਨਲ ਪਤਾ ਕੁਛ ਕਿੰਨੇ ਕੁ HP ਹੁੰਦਾ ਸੀਗਾ?
ਰੀਜਨਲ ਤਾਂ ਪਤਾ ਨਹੀਂ ਜੀ, 45 ਇੱਥੇ ਗਏ ਆਉਂਦੇ ਸੀਗੇ।
45 45 45 ਹੋਊ ਹਨਾ, ਇੰਨਾ ਕੀ ਹੋਣਾ,
ਹਾਂਜੀ 45
48 HP,
48 45।
47 HP ਆਉਂਦੇ ਸੀ।
45 HP ਨਹੀਂ
ਹਾਂਜੀ
ਹਾਂ, ਹੁਣ ਟਰਬੋ ਲਾ ਕੇ ਲਾ ਲਓ 5-6 HP ਵੱਧ ਗਿਆ ਉਹ।
45।
ਵੱਧ ਗਏ, ਵੱਧ ਗਏ ਜੀ, ਵੱਧ ਗਏ।
ਥੋੜਾ ਬਹੁਤਾ ਤੁਸੀਂ ਤੇਲ ਵੀ ਵਧਾਇਆ ਹੋਣਾ।
ਉਹ ਤਾਂ ਬਿਨਾਂ ਟਰਬੋ ਤੋਂ ਵੀ
ਬਾਕੀ ਪੰਪ ਦੀ ਸੈਟਿੰਗ ਵੀ ਕਰਨੀ ਪੈਂਦੀ ਹੈ,
ਹਾਂ, ਇਹ ਲਾ ਲਓ ਤੁਸੀਂ ਚਲੇ ਗਿਆ ਹੋਊਗਾ 55 ਤੋਂ 60 ਦੇ ਵਿੱਚ
ਵਧਾਈ ਦਿੰਦੇ ਜੀ ਪੰਪ। ਹਾਂਜੀ
ਵਿੱਚ ਚਲੇ
ਚੱਲ ਗਿਆ ਹੁਣ, ਚੱਲ ਗਿਆ ਹੁਣ, ਕਰਦਾ ਕੰਮ 60 ਜਿੰਨਾ ਕਰਦਾ ਕੰਮ ਜੀ।
ਕਰਦਾ ਨਾ।
ਜ਼ੋਰ ਮਾਰਦਾ ਪੂਰਾ।
ਹੋਰ ਜੀ ਹੋਰ,
ਹਾਂ,
ਕਿਉਂਕਿ ਟਾਇਰ ਵੀ ਵੱਡੇ ਫਿਰ ਖਿੱਚਣੇ ਵੇ।
ਇਹ ਟਾਇਰ ਕਿਹੜੇ ਆ?
ਇਹ 14 ਦੇ ਰੇਡੀਅਲ ਆ ਜੀ, ਅਲਾਇੰਸ ਕੰਪਨੀ ਦੇ,
14 ਰੇਡੀਅਲ ਅਲਾਇੰਸ ਕੰਪਨੀ ਦਾ
14 9 28 ਦੇ।
ਤਾਂ ਹੀ ਨਾ ਖੜਾਵਾ ਖੜੂਵਾ ਸੋਹਣਾ ਲੱਗਦਾ ਪਿਆ,
ਹਾਂਜੀ ਹਾਂਜੀ
ਭੁੱਖ ਲੈਂਦੀ ਆ ਚੀਜ਼ ਦੇਖ ਕੇ ਨਾ, ਪੈਸੇ ਲੱਗੇ ਹੋਣ ਨਾ, ਤੇ ਜਦੋਂ ਲੱਗੇ ਵੀ ਸ਼ੌਂਕ ਨਾਲ ਹੋਣਾ।
ਉਹ ਤਾਂ ਹੈ ਜੀ।
ਤੇ ਆਹ ਚੀਜ਼
ਇਹ ਪ੍ਰੈਸ਼ਰ ਹੋਰਨ ਲੱਗੇ ਹੋਏ ਜੀ,
ਪ੍ਰੈਸ਼ਰ ਹਾਰਨ ਲੱਗ ਪਿਆ
ਅੱਛਾ ਚੱਲਦੇ ਆ।
ਚੱਲਦੇ ਚੱਲਦੇ ਜੀ।
ਤੇਰਾ ਭਲਾ ਹੋ ਜਾ ਤੇਰਾ ਹੀ। ਵੱਡੇ ਲਵਾਈ, ਵੱਡੇ ਲਵਾਈ ਭਾਊ।
ਉਹਦੇ ਰੂਟਸ ਤੇ ਵੀ ਲਾਇਆ ਵਾ,
ਇਹ ਦੂਸਰੇ ਵੀ ਲੱਗੇ ਆ,
ਝਾਕਾ ਪੈਂਦਾ ਪੈਂਦਾ
ਪੈਂਦਾ ਵੱਜਦੇ ਆ ਨਾ ਇੱਕ ਵਾਰੀ ਉਹ
ਚੀਜ਼ਾਂ ਸਾਰੀਆਂ ਹੀ ਚੱਲਦੀਆਂ ਜੀ। ਹਾਂਜੀ
ਇਹ ਆ, ਇੱਕ ਵਾਰ ਤਾਂ ਬੰਦਾ ਹਿਲਦਾ।
ਹਿਲਦਾ। ਹਾਰਨ ਸਾਰੇ ਵੱਡੇ ਆ ਪਤੰਦਰ। ਬਾਕੀ ਆਹ ਚੀਜ਼ ਬਹੁਤ ਸੋਹਣੀ ਲੱਗੀ ਯਾਰ ਮੈਨੂੰ, ਜਿਹੜਾ ਨਾ ਡਬਲ ਆ ਸਿਸਟਮ ਆ ਪੌੜੀ ਪੂੜੀ ਦਾ ਚੜਨ ਦਾ ਨਾ ਨੂੰ,
ਆ ਗਿਆ ਭਾਜੀ, ਆ ਗਿਆ।
ਬਹੁਤ ਵਧੀਆ ਲੱਗਦਾ ਭਾਜੀ ਉੱਪਰ ਬੈਠ ਕੇ ਵੀ,
ਹਾਂਜੀ
ਉਹ
ਮਤਲਬ
ਉਸਤਾਦ ਵਿੱਚ ਹੀ ਦੱਬੀ ਜਾਣਾ ਹਾਰਨ ਨੂੰ। ਆਹ ਚੀਜ਼ ਸੋਹਣੀ ਆ ਨਾ।
ਹਾਂਜੀ
ਆ ਜਾ ਵੀ ਦੂਜੇ ਟਰੈਕਟਰ ਕੋਲ ਚੱਲੀ ਹੁਣ।
ਆ ਵੀ ਲਿਆ ਆਪਾਂ ਗਾਰਡ,
ਇਹ ਗਾਰਡ ਇਹ ਨਾਲ ਹੀ ਫਿੱਟ ਕਰਾਤੇ ਸੀਗੇ ਬਾਅਦ ਚੋਂ,
ਇਹ ਨਾਲੇ ਜਦੋਂ ਤਿਆਰ ਕੀਤਾ
ਇਹ ਨਾਲੇ ਨਾਲੇ ਜੀ
ਵਿੱਚ ਦੀ ਮੂੰਹ ਦੇਖਦਾ।
Ford ਵਾਲਾ ਲੋਗੋ ਲਾ ਕੇ ਐਨ ਓਰੀਜਨਲ ਮਸਟੈਂਗ।
ਮਸਟੈਂਗ।
ਮਸਟੈਂਗ ਵੀ ਫਿਰ Ford ਵਾਲਿਆਂ ਦੀ ਆ।
ਇਹ ਲੋਗੋ ਲਾਗੋ, ਹਾਂ ਲੋਗੋ ਲਾਗੋ ਓਰੀਜਨਲ ਕੱਢੇ ਜਾਂਦੇ ਆ ਯਾਰ, ਨਿਕਲ ਜਾਂਦੇ ਆ।
ਹਾਂਜੀ, ਨਿਕਲ ਜਾਂਦੇ ਆ। ਮਸਟੈਂਗ ਦਾ ਲੋਗੋ, Ford ਦਾ ਲੋਗੋ, Ford ਮਸਟੈਂਗ ਵੀ Ford ਦੀ ਆ।
Ford ਦੇ ਟਰੈਕਟਰ ਦਾ ਗਰਾਊਂਡ ਕਲੀਅਰੈਂਸ ਵਧ ਗਿਆ, ਟਾਇਰ ਟੂਰ ਵੱਡੇ ਪਾਉਣ 'ਚ ਉੱਚਾ ਹੋ ਗਿਆ ਹਨਾ।
ਹਾਂਜੀ ਹਾਂਜੀ ਉਹ ਮੋਹਰੇ ਵੱਡੇ ਪਾਏ ਫਿਰ ਪਿੱਛੇ ਵੱਡੇ ਪਾਉਣੇ ਪੈਣੇ ਸੀ, ਨਹੀਂ ਤਾਂ ਸਿੱਧਾ ਨਹੀਂ ਲੱਗਣਾ।
ਬੈਟਰੀ ਇੱਕ ਆ ਕਿ ਦੋ ਆ?
ਇੱਕੋ ਹੀ ਆ ਬੈਟਰੀ,
ਬੈਟਰੀ ਇੱਕ
ਬੈਟਰੀ ਇੱਕੋ ਹੀ ਹੈ ਜੀ।
ਸੈਲਫ ਲਾਤੀ, ਬਾਕੀ
ਸੈਲਫ ਚੇਂਜ ਕਰਤੀ,
ਹਾਂਜੀ
ਚੇਂਜ ਕਰਦੇ
ਇਹ ਛੋਟੀ ਜਿਹੀ ਲਾਤੀ ਹੈ ਨਾ ਨਵੀਂ ਜਿਹੜੀ ਹੁਣ ਆਉਂਦੀ ਹੈ।
ਮੋਟਾ ਮੋਟਾ ਜਿਹਾ ਖਰਚਾ ਦੱਸਣਾ ਹੋਵੇ, ਤੁੱਕਾ ਜਿਹਾ।
ਤੁੱਕਾ ਜਿਹਾ।
ਤੁੱਕਾ ਜਿਹਾ ਭਾਈ ਸਾਰਿਆਂ ਨੂੰ ਪਤਾ ਹੀ ਆ, ਆਪੇ ਲਾ ਲਓ, ਸਾਰੇ ਸਿਆਣੇ ਹੀ ਆ ਭਰਾ। ਪਤਾ ਜੋ ਮਾਰਕੀਟ ਜਾਓ
ਲੱਖ ਰੁਪਈਆ ਪੇਂਟ, 1.25 ਲੱਖ, ਲੱਖ ਇੱਥੇ ਹਨਾ, ਤੇ ਲੱਖ
ਲੱਗ ਜਾਂਦਾ ਜੀ।
ਮਤਲਬ ਮੋਟਾ ਮੋਟਾ ਰੱਖੋ ਤੁਸੀਂ 50,000 ਰੁਪਈਆ ਪਾਵਰ, 30,000 ਦੀਆਂ ਬ੍ਰੇਕਾਂ ਆ, ਪਾਇਦਾਨ 30-35 ਹਜ਼ਾਰ ਦਾ ਉੱਪਰ ਚੜ੍ਹਦੇ ਜੇ ਤੇ ਪੈਰ ਆ ਕੇ।
2 3, ਹਾਂ ਮੋਹੀ ਗਿਣ ਲਗਾ, ਹਾਂ 4-5 ਲੱਖ ਰੁਪਈਆ, 5 ਕੁ ਦਾ ਹੱਸ ਕੇ ਆ।
ਹੈਗਾ ਹੈਗਾ ਜੀ, ਹੈਗਾ।
ਹਾਂਜੀ, ਲੱਖ ਰੁਪਈਏ ਟਾਇਰ, ਮਤਲਬ ਮੋਟਾ ਮੋਟਾ ਲੱਖ ਲੱਖ ਦਾ 4-5 ਲੱਖ ਦਾ।
ਮੈਨੂੰ ਲੱਗਦਾ 5 ਵੀ ਟੱਪ ਜਾਣਾ ਯਾਰ, 5 ਟੱਪ ਜਾਣਾ ਕੰਮ
ਹਾਂਜੀ
ਸਿਸਟਮ ਵੀ ਲੱਗਾ,
ਸਿਸਟਮ ਯਾਰ, ਟੱਪ ਜਾਣਾ 5 ਭਾਈ।
ਹਾਂਜੀ
ਇਹ ਹਾਂ, ਇਹ ਆ ਗਿਆ Ford 3600 turbo.
ਡਾਊਨ ਸੀਲਿੰਗ, Turbo
ਹਾਂਜੀ।
ਇਹਨੂੰ ਵੀ ਟਰਬੋ ਲੱਗੀ ਆ?
ਇਹਨੂੰ ਵੀ ਲੱਗੀ ਹੋ, ਪਰ ਇਸ ਟਾਈਮ ਲਾਈ ਹੋਵੇ ਕਰਦੇ ਪਏ ਸੀ ਇਹਦਾ ਕੰਮ।
ਨਹੀਂ, ਇਹਦੀ ਲੱਗੀ ਹੋਈ ਇਸ ਟਾਈਮ ਲਾਈ ਹੋਈ ਆ।
ਅੱਛਾ, ਉਦਾਂ ਲੱਗੀ ਆ।
ਇਹ ਥੋੜੀ ਜਿਹਾ ਇਹਦਾ ਟਰਬੋ ਦੀ ਮੋਡੀਫਿਕੇਸ਼ਨ ਚੱਲ ਰਹੀ ਹੈ ਹਜੇ। ਇੱਕ ਲਾਈ ਸੀ ਪਹਿਲਾਂ, ਜੁਗਾੜ ਕੀਤਾ ਸੀ ਆਪੇ ਕੋਈ।
ਹੁਣ ਉਹ ਤੋਂ ਨੈਕਸਟ ਲੈਵਲ ਕੁਝ ਸੋਚਿਆ ਹੋਣਾ।
ਹਾਂਜੀ, ਹਜੇ ਗਾਹਾਂ ਮੇਲੇ ਦੇ ਲਾਗੇ ਕਰਾਂਗੇ ਕੁਝ, ਪਹਿਲਾਂ ਨਹੀਂ।
ਇਹ ਦੌੜਦਾ ਵਾ,
ਹਾਂਜੀ ਹਾਂਜੀ
ਇਹਦੇ ਨਾਲ ਫਿਰ ਤਾਂ ਹੀ ਤੁਸੀਂ ਨੈਕਸਟ ਲੈਵਲ ਸੋਚਣਾ।
ਹਾਂਜੀ ਹਾਂਜੀ। ਉਹ ਬਾਹਰੋਂ ਸੀ ਟਰਬੋ ਇੰਪੋਰਟ ਕਰਾਈ, ਉਹ ਥੋੜੀ ਉਹਦੀ ਮੋਡੀਫਿਕੇਸ਼ਨ ਚੱਲਦੀ ਆ। ਉਹ ਤੁਸੀਂ ਆਉਣਾ ਕਰਕੇ ਫਿਰ ਸਿੰਪਲ ਹੀ ਕਰਕੇ ਲੈ ਆਂਦਾ ਇੱਦਾਂ ਹੀ, ਨਹੀਂ ਤਾਂ ਖੜਾ ਹੀ ਸੀ ਇੱਦਾਂ ਹੀ ਇਹ।
ਅੱਛਾ, ਓਕੇ ਓਕੇ।
ਹਾਂਜੀ। ਇਹ ਕੱਟੇ ਹੀ ਕੱਢੀ ਦਾ, ਮੇਲੇ ਮੂਲੇ ਤੇ ਕੱਢੀ ਦਾ ਫਿਰ।
ਇਹ ਬਸ ਮੇਲਿਆਂ ਦਾ ਹੀ ਆ।
ਹਾਂਜੀ।
ਭਲਵਾਨੀ ਕਿਹੜਾ ਦੇਣ ਨੂੰ ਆ?
ਨਹੀਂ, ਹੁਣ ਤਾਂ ਭਲਵਾਨੀ ਗੇੜਾ ਵੀ ਇਹਨਾਂ ਘੱਟੇ ਹੀ ਦੇਈਦਾ।
ਅੱਛਾ,
ਇਹ ਬਸ ਮੇਲਿਆਂ ਤੇ ਵਹਿਮ ਹੀ ਕੱਢੀ ਦੇ ਆ।
ਵਹਿਮ ਹੀ ਕੱਢੀ ਦੇ ਆ, ਬੱਲੇ ਆ ਤੇਰੇ, ਵੈਰੀ ਗੁੱਡ।
ਉਹ ਲਾਈਟਾਂ ਆਪ ਲਾਈਆਂ ਸੀ ਬਾਹਰ ਵਿੱਚ ਮੋਹਰੇ ਚਾਰ।
ਉਹ ਅੱਛਾ, ਅਗਲੇ ਪਾਸੇ ਵਾਲੀਆਂ
ਹਾਂਜੀ ਹਾਂਜੀ, ਇਹ ਸਾਡੇ ਮਿਸਤਰੀਆਂ ਲਾਈਆਂ ਇਸ ਨੇ,
ਆਹ ਬੰਦ ਕਰਦੀ ਵੀਰੇ, ਆਹ ਵਾਲੀਆਂ ਇਹ ਬੰਦ ਕਰ ਦੋ। ਬੜੀ ਕਲਾਕਾਰੀ ਪਤੰਦਰੋਂ ਤੁਸੀਂ ਕੀਤੀ, ਉਹਦੇ ਵਿੱਚ ਕਿਵੇਂ ਸੁਰਾਖ ਕੱਢ ਕੇ ਤੁਸੀਂ ਪੂਰੇ ਪੂਰੇ ਲਾਤੇ।
ਐਨ ਵਿੱਚ ਲਾਤੀਆਂ।
ਐ ਲੱਗਦਾ ਓਰੀਜਨਲ ਹੀ ਆਉਂਦੀਆਂ ਹੁੰਦੀਆਂ ਹਨਾ।
ਆ ਦੇਖ ਲੈ, ਏਦਾਂ ਲੱਗਦੀਆਂ ਨਾ।
ਹਾਂ,
ਇਹ ਦਿਮਾਗ ਆ ਮੁੰਡੇ ਦਾ, ਦੇਖਣ ਨੂੰ ਨਿੱਕਾ ਜਿਹਾ ਲੱਗਦਾ ਹੈ, ਬਹੁਤ ਤੇਜ਼ ਹੈ।
ਦਿਮਾਗ ਵਿੱਚ ਵੱਡਾ ਹੈ।
ਬਹੁਤ ਬਹੁਤ ਜੀ।
ਲੈ ਕੱਦ ਨਹੀਂ ਵੱਡਾ ਹੈ, ਦਿਮਾਗ ਵੱਡਾ ਹੋ ਗਿਆ।
ਉਹ ਨਾ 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 ਨਾ, ਐ ਨਹੀਂ
ਨਹੀਂ, ਇਹ ਜਿੰਨਾ ਕੁ ਉੱਪਰ ਨੂੰ ਉਹ ਤੋਂ ਦੁੱਗਣਾ ਤਿੱਗਣਾ ਥੱਲੇ ਨੂੰ ਵੀ ਆ, ਉਹ ਦੀਦਾ ਘੱਟ ਆ।
ਥੱਲੇ ਨੂੰ ਵੀ ਆ, ਉਹ ਦੀਦਾ ਘੱਟ ਹੈ। ਚਲੋ, ਇਹਦੇ ਅੱਗੇ ਦਾ ਇੰਟਰਕੂਲਰ ਵੀ ਦਿਸਦਾ ਪਿਆ, ਉਹਦੇ ਚ ਲਾਇਆ ਕਿ ਨਹੀਂ?
ਹਾਂਜੀ, ਉਹ ਚ ਵੀ ਲੱਗਾ ਆ ਜੀ।
ਲਾਏ ਉਹਦੇ ਵਿੱਚ ਵੀ ਲਾਏ ਆ।
ਅੱਛਾ, ਇੰਟਰਕੂਲਰ ਉਹਦੇ ਚ ਵੀ ਹੈਗਾ, ਉਹ ਦਿਸਣਾ ਨਹੀਂ ਨੰਨੂ ਉਹਦੇ।
ਹਾਂਜੀ ਹਾਂਜੀ।
ਉਹਦੀ ਜਾਲੀ ਅਸੀਂ ਪੱਕੀ ਫਿੱਟ ਕੀਤੀ ਹੋਆ, ਕੋਈ ਲਾਹ ਕੇ ਨਾ ਲੈ ਜਾਵੇ, ਜਾਲੀ ਬਹੁਤ ਮਹਿੰਗੀ ਆ। ਅੱਜ ਕੱਲ੍ਹ ਲੋਕਾਂ ਨੂੰ ਪਤਾ ਨਹੀਂ ਜਾਲੀ ਮਹਿੰਗੀ ਬਹੁਤ ਵਾ।
ਗੱਲ ਤੇਰੀ ਸਹੀ ਆ ਭਰਾਵਾ। ਜਾਲੀ
ਜੇ ਇੱਥੋਂ ਜਾਲੀ ਲੈਣੀ ਹੋਵੇ ਕਿਸੇ ਤੋਂ, ਇਹ ਅੱਬਲ ਤਾਂ ਮਿਲਣੀ ਨਹੀਂ।
ਇਹ ਪਤਾ ਕੀਤੀ ਸੀ ਕਿਸੇ ਤੋਂ,
15-20 ਹਜ਼ਾਰ ਰੁਪਈਆ ਮੰਗੀ ਜਾਂਦਾ ਜਾਲੀ ਦਾ, ਜਾਲੀ ਦਾ
ਜਾਲੀ ਦਾ
15,500 ਰੁਪਏ ਜਾਲੀ ਦਾ ਮੰਗਿਆ ਸੀ।
15,500 ਰੁਪਈਆ।
ਅੱਗੇ ਅੱਗੇ ਟੰਗੀ ਫਿਰਦੇ ਜੇ ਇੰਨੇ।
ਹੋਰ ਜੀ, ਕਹਿਣ ਨੂੰ ਥੋੜਾ ਕੋਈ ਕਹਿ ਸਕਦਾ, ਕਹਿਣਾ
ਹਾਂਜੀ, 15,000 ਦੀ ਪਲਾਸਟਿਕ ਵਾ।
ਹਾਂ ਹਾਂ, ਨੰਨੂ ਉਹਦੀ ਗੱਲ ਕਰਦੇ ਆ 3000 ਵਾਲੀ Ford ਵਾਲੀ ਜਾਲੀ ਦੀ।
200-250 ਦੀ ਆਈਟਮ ਹੋਣੀ ਆ ਸਾਰੀ।
ਤੇ ਆ ਤੁਸੀਂ ਆਪ ਬਣਵਾਈ ਫਿਰ?
ਹਾਂਜੀ, ਇਹ ਆਪ ਕਸਟਮ ਕਰਾਈ ਹੋਈ ਜੀ।
ਇਹ ਵੀ ਸੋਹਣੀ ਲੱਗਦੀ ਯਾਰ,
ਇਹ ਅੱਗੇ ਟ੍ਰਿਪਲ ਲੇਅਰ ਸੀ, ਹੁਣ ਡਬਲ ਲੇਅਰ ਕੀਤੀ ਥੋੜੀ, ਮੈਂ ਕਹਿੰਦਾ ਚੇਂਜ ਹੋ ਜਾਊਗੀ ਨਾਲੇ ਜੀ, ਨਾਲੇ ਸੋਹਣੀ ਲੱਗਦੀ।
ਨਾਲੇ ਮਜ਼ਬੂਤ ਹੋ ਜੂ।
ਹਾਂ, ਅੱਗੇ ਜਿੱਦਾਂ ਥੱਲੇ ਇੱਕ ਲੱਗੀ ਹੋਊ, ਇੱਕ ਉਹਦੇ ਇੱਕ ਇਹ ਤੋਂ ਉੱਪਰ ਹੋਰ
ਹਾਂ,
ਇੱਕ ਇਹਦੇ ਉੱਪਰ ਸੀਗੀ
ਲੱਗੀ ਹੋਈ ਸੀਗੀ, ਸ਼ੀਟ ਜਿੱਦਾਂ, ਉਹ ਫਿਰ ਇੱਕ ਲਾਤੀ ਸੀਗੀ, ਫਿਰ ਹੁਣ ਡਬਲ ਆ, ਸੋਹਣੀ ਲੱਗ, ਚਿੱਟਾ ਰੰਗ ਨਾਲ ਜਿਹਦਾ ਮੈਚਿੰਗ ਜਿਹਾ ਕਰ ਗਿਆ।
ਅੱਛਾ, ਸੋਹਣਾ ਲੱਗਦਾ।
ਹਾਂਜੀ, ਉਹ ਬਲੈਕ ਸੀਗਾ ਜੀ।
ਉਹ ਕਿਹੜਾ ਰੰਗ ਸੀਗਾ? ਨਹੀਂ, ਆਹ ਸੋਹਣੀ ਲੱਗਦੀ, ਆਹ ਸੋਹਣੀ ਲੱਗਦੀ ਇਹਨੂੰ ਯਾਰ।
ਹਾਂਜੀ ਹਾਂਜੀ
ਆਹ ਵੇਟ ਵੂਟ ਬੜਾ ਸੋਹਣਾ ਤੁਸੀਂ ਹਿਸਾਬ ਕਿਤਾਬ ਲਾਇਆ ਯਾਰ।
ਹਾਂਜੀ।
ਦੌੜਨ ਵਾਲੇ ਵਾਸਤੇ ਵੇਟ ਅੱਗੇ ਜ਼ਰੂਰੀ ਆ
ਵੇਟ ਭਾਜੀ ਫਿਰ ਜਦੋਂ ਤੋਰਦੇ ਆ, ਟੱਪਣ ਤੋਂ ਨਹੀਂ ਕਹਿ ਸਕਦੇ, ਜਦੋਂ ਤੋਰਦੇ ਆ ਫਿਰ ਜੇ ਪਾਵਰ ਜ਼ਿਆਦਾ ਵਧਾਈ ਹੋਵੇ ਫਿਰ ਟਾਇਰ ਜੇ ਸਲਿੱਪ ਨਾ ਕਰੂਗਾ ਮੂਹਰੇ ਚੱਕ ਹੋਣ ਦਾ ਖਤਰਾ ਰਹਿੰਦਾ।
ਕਿ ਟੱਪਣ ਤੋਂ ਆ? ਚੱਕਦਾ। ਅੱਛਾ,
ਹਾਂਜੀ, ਇਹਨਾਂ ਫਿਰ ਮੂਹਰੇ ਚੱਕ ਨਹੀਂ ਹੁੰਦਾ।
ਮਤਲਬ ਜਿਹੜੇ ਪਾਵਰ ਜ਼ਿਆਦਾ ਵਧਾਈ ਹੋਣੀ ਆ,
ਇਹ ਇੰਨਾ ਕਿਹੜਾ ਹੈਗਾ ਵੀ ਚੱਕ ਦਿੰਦਾ ਅੱਗੋਂ ਮੂੰਹ?
ਹਾਂਜੀ ਹਾਂਜੀ ਹਾਂਜੀ। ਨਹੀਂ, ਚੱਕੀ ਦਾ ਨਹੀਂ ਅਸੀਂ ਬਹੁਤਾ ਐਵੇਂ ਹੀ।
ਚੱਕ ਕੇ ਹੋ ਜਾਣਾ ਜਦੋਂ ਫੇਰ
ਨਹੀਂ ਨਹੀਂ, ਜੇ ਵੇਟ ਨਾ ਹੋਣ ਫਿਰ ਚੱਕ ਹੋ ਸਕਦਾ।
ਹਾਂਜੀ, ਨਹੀਂ ਚੱਕ ਹੋ ਸਕਦਾ। ਹਾਂਜੀ, ਚੱਕ ਹੋ ਜਾਂਦਾ, ਚੱਕ ਹੋ ਜਾਂਦਾ।
ਵੀ ਆਪਦੀ ਸੇਫਟੀ ਨੂੰ ਪੱਕਾ ਕੰਮ ਕੀਤਾ ਤੁਸੀਂ, ਵਧੀਆ ਗੱਲ ਆ।
ਹਾਂਜੀ ਹਾਂਜੀ।
ਸੇਫਟੀ ਪਹਿਲਾਂ, ਜਿਹੜੇ ਤੁਸੀਂ ਆਹ ਹੁੱਡ ਲਾਏ ਨਾ, ਇਹ ਗੱਲ ਵਧੀਆ, ਸੇਫਟੀ ਪਹਿਲਾਂ, ਬਾਕੀ ਕੰਮ ਬਾਅਦ ਚੋਂ।
ਨਹੀਂ, ਸੇਫਟੀ ਪਹਿਲਾਂ ਜੀ। ਹਾਂਜੀ,
ਇਹਦੇ
ਸਾਡੇ ਤਾਂ ਕਹਿੰਦੇ ਤਾਂ ਸੀਟ ਵੀ ਸੀਟ ਬੈਲਟ ਵਾਲੀ ਲਾਈ ਹੋਊ।
ਮੈਂ ਉਹੀ ਦੇਖਣ ਲੱਗਾ ਸੀ, ਸੇਫਟੀ ਦਾ ਤੁਸੀਂ ਪਹਿਲਾਂ ਧਿਆਨ ਦਿੱਤਾ, ਵਧੀਆ ਗੱਲ ਆ।
ਇਹ ਸੀਟ 'ਚ ਹੋਰ ਵੀ ਹੈ ਕਿ ਇਹਦੇ ਉੱਪਰ ਜਾ ਕੇ ਬਹਿੰਦੇ ਨੇ ਤੁਸੀਂ, ਸਟਾਰਟ ਨਹੀਂ ਹੋਣਾ।
ਇਹ ਸਟਾਰਟ ਨਹੀਂ ਹੋਣਾ ਇਹ।
ਅੱਛਾ, ਜਦੋਂ
ਹਾਂਜੀ,
ਥੱਲੇ ਆਹ ਜੋ ਮਰਜ਼ੀ ਕਰੀਓ, ਸਟਾਰਟ ਹੱਥ ਚੱਕਿਓ, ਕੁਛ ਨਹੀਂ ਹੋਣਾ।
ਉੱਪਰ,
ਹੱਥ ਰੱਖ ਦੋ, ਸਟਾਰਟ ਹੋ ਜਾਣਾ।
ਵਜਨ ਪਾਓ ਉੱਪਰ, ਫੇਰ ਸਟਾਰਟ ਹੋਣਾ।
ਉਂਗਲ ਕਰ ਦੋ, ਉਂਗਲ ਕਰ ਦੇ, ਸਟਾਰਟ।
ਅੱਛਾ, ਜਦੋਂ ਉੱਪਰ ਬੈਠ ਗਏ,
ਜਦੋਂ ਬੈਠ ਕੇ ਜਾਂ ਵਜਨ ਪਾਤਾ ਗੇਅਰ 'ਚ।
ਤੇਰਾ ਭਲਾ ਹੋ ਜਾਏ। ਇਹ ਤਾਂ ਉਹੀ ਗੱਲ ਹੈ, ਉੱਠ ਉੱਠ ਭੱਜਦਾ ਭਰਾਵਾ।
ਦੇਖਿਆ ਸੁੱਤਾ ਪਿਆ ਭੱਜਣਾ ਪਿਆ।
ਆਹ ਸੁੱਤਾ ਵਾ ਭੱਜਦਾ ਯਾਰ।
ਨਛੱਤਰ ਗਿੱਲ ਹੈ ਚ।
ਆ ਤੇਰਾ ਭਲਾ।
ਨਾਲੇ ਬਿਠਾ ਕੇ ਰੱਖੀਦਾ।
ਆ ਨਾ ਯਾਰ ਨਾ, ਉਹ ਤਾਂ ਦੂਰ ਹੀ ਰਵੇ ਭਰਾਵਾ, ਆ ਦੂਰ ਹੀ ਰਹੇ।
ਨਛੱਤਰ ਗਿੱਲ ਉਹ ਤਾਂ ਕੋਲੇ ਹੀ ਆ ਇੱਥੇ ਪਿੰਡ ਨਾਲ ਹੀ।
ਲੱਗ ਗਈ ਆ ਤਾਈਆਂ ਪਤੰਦਰਾ ਨਾਲ ਤੇ ਕੀ ਫਿਰਦੇ ਜੇ।
ਘੁੰਮਦਾ ਰਹਿੰਦਾ ਨਾ ਇੱਥੇ।
ਨਾ ਭਰਾਵਾ, ਉਹਨੂੰ ਤੁਸੀਂ ਉਹਨੂੰ ਘਰੇ ਰੈਸਟ ਕਰਨ ਦਾ ਤੁਸੀਂ।
ਹਾਂਜੀ,
ਇਹਨੂੰ ਆ ਪੰਪ ਯਾਰ ਪੇਂਟ ਨੀਗਾ, ਕਿਵੇਂ ਚੇਂਜ ਕੀਤਾ ਸੀਗਾ?
ਪੰਪ ਫਿਰ ਨਵਾਂ ਲਾਇਆ ਸੀਗਾ।
ਇਹ ਨਵਾਂ ਲਾਇਆ ਸੀ ਮੋਡੀਫਾਈ ਕਰਕੇ। ਇਹਦੇ ਵਿੱਚ ਇੰਜਣ ਵੀ 65 ਦਾ ਆ ਜੀ,
ਅੱਛਾ, ਇੰਜਨ ਚੇਂਜ ਆ
ਹਾਂਜੀ, ਇੰਜਣ 65 ਦਾ ਆ,
ਇਹਦਾ ਨਹੀਂ ਹੈਗਾ ਇੰਜਣ ਇਹ Ford ਦਾ,
65 ਦਾ। ਹੁਣ ਇਹ ਦੱਸ ਸਕਦੇ ਆ ਕਿ ਨਹੀਂ?
ਫਾਰਮ ਟਰੈਕ 65 ਦਾ।
ਫਾਰਮ ਟਰੈਕ 65, ਜਿਹੜੇ 65 ਨਹੀਂ ਆਏ ਸੀਗੇ
ਫਾਰਮ ਟਰੈਕ 65 ਦਾ।
ਹਾਂ,
ਹਾਂ,
ਉਹਦਾ ਇੰਜਣ।
ਬਹੁਤ ਘੱਟ ਆਇਓ ਆ, ਉਹ ਆਇਓ ਹੈਗੇ ਆ ਜਦੋਂ ਸਟਾਰਟਿੰਗ 'ਚ ਆਏ ਸੀ EPI
ਥੋੜੇ ਪੀਸ ਆਏ ਸੀ
ਕਾਮਯਾਬ ਕਾਮਯਾਬ ਆ ਇਹਨੂੰ
ਸਾਈਕਲ 'ਚ। ਹਾਂਜੀ, ਪੂਰਾ ਕਾਮਯਾਬ ਆ ਜੀ।
ਪੂਰਾ।
ਪੂਰੀ ਅੱਗ ਕੱਢਦਾ।
ਤਿੰਨ ਸਿਲੰਡਰ 'ਚ ਐਨ ਪੂਰਾ ਆ,
65 HP ਤੇ ਬਾਕੀ ਤੁਸੀਂ ਜੁਗਾੜ ਜੂੜ ਕਰਕੇ 70 75 ਕਰਤਾ ਹੋਣਾ।
ਜਿੰਨਾ ਮਰਜ਼ੀ। ਪੰਪ ਤੋਂ ਵੀ ਬਹੁਤ ਕੀਤਾ ਇਹਦਾ, ਪੰਪ ਬਹੁਤ ਐਡਵਾਂਸ ਹੈ ਜੀ।
ਮੈਂ ਉਹੀ ਤਾਂ ਕਹਿੰਦਾ, ਪੰਪ ਤੇ ਟਰਬੋ ਇਹਨੂੰ ਤਾਂ ਤੁਸੀਂ ਹੱਥ ਫਿਰ ਚੰਗੀ ਤਰ੍ਹਾਂ ਲਾਏ ਹੋਣੇ ਨਾ।
ਹਾਂਜੀ, ਨਹੀਂ ਇਹ ਸਾਡਾ ਮੁੰਡਾ ਆਪਣਾ ਹੀ ਆ, ਮੁੰਡਾ ਰਮਨ ਆ, ਉਹ ਡੀਜ਼ਲ ਪੰਪਾਂ ਦਾ ਕੰਮ ਕਰਦਾ।
ਅੱਛਾ,
ਉਹਨੇ ਕੀ ਕਰਕੇ ਦਿੱਤਾ, ਇਹ ਨਵਾਂ ਹੀ ਕੰਮ ਸਟਾਰਟ ਕੀਤਾ, ਕੰਮ ਬਹੁਤ ਇੱਕ ਨੰਬਰ, ਬਹੁਤ ਇੱਕ ਨੰਬਰ ਜੀ।
ਵਧੀਆ ਕਰਦਾ। ਇਹਦੇ ਆ ਸਟਿੱਕਰ ਵੀ ਤੁਸੀਂ ਆਪਦੇ ਕੋਲੋਂ ਹੀ
ਇਹ ਆਪ ਦੇ ਆਪ ਕੀਤੇ।
ਇਹ ਆਪੇ ਹਾਂਜੀ ਕਸਟਮ ਕਰਾਏ ਜੀ।
ਹਨਾ? ਇਹ ਚੀਜ਼ ਅਲੱਗ ਹੀ ਆ।
ਇਹ ਡਿਫਰੈਂਟ ਜੇ ਕੀਤੀ ਸੀ, ਹੁਣ ਤਾਂ ਬਹੁਤ ਲੱਗ ਆਏ ਵੀ।
ਲੱਗ ਗਿਆ।
ਲੋਕਾਂ ਨੂੰ ਦੇਖ ਕੇ ਸਾਡੇ ਨਾਲ ਕਾਪੀ ਹੋ ਗਈ ਆ।
ਹਾਂਜੀ, ਸਭ ਤੋਂ ਪਹਿਲਾਂ ਇਹਨੂੰ ਲੱਗੇ ਸੀਗੇ, ਬਣਵਾਏ ਵੀ ਅਸੀਂ ਸੀਗੇ।
ਅੱਛਾ, ਓਕੇ।
ਸਾਡਾ ਇੱਕ ਮੁੰਡਾ ਆਹੀ ਆ, ਇਹਨੇ ਫਿਰ ਕਿਸੇ ਹੋਰ ਨੂੰ ਇੱਕ ਨੂੰ ਬਣਾ ਕੇ ਦਿੱਤੇ, ਮੈਸੀ ਦੇ ਬਣਾ ਕੇ ਦਿੱਤੇ ਸੀ।
ਅੱਛਾ, ਨਹੀਂ ਟੇਪਾ ਟੂਪਾ ਆ ਵੀਰ ਕਰਦਾ,
ਨਹੀਂ ਨਹੀਂ, ਕਰਦਾ ਨਹੀਂ ਉੱਦਾਂ, ਇਹਨੇ ਜਿੱਦਾਂ ਫੋਟੋ ਭੇਜੀ ਸੀ ਕਿ ਆਹ ਸਟਿੱਕਰ ਲਵਾਉਣੇ ਮੈਸੀ ਨੂੰ। ਉਸ ਤੋਂ ਬਾਅਦ ਤਾਂ ਹੁਣ ਨਹੀਂ, ਮੈਨੂਫੈਕਚਰਿੰਗ ਤਾਂ ਸਾਡੀ ਆ।
ਮੈਨੂਫੈਕਚਰਿੰਗ ਇਹਦੀ ਆ। ਨਹੀਂ ਨਹੀਂ, ਬਣਾਉਣ ਵਾਲਾ ਹੋਰ ਕੋਈ ਆ, ਪਰ ਦਿਮਾਗ
ਹਾਂਜੀ, ਇਹ ਕਹਿ ਲਓ ਇਹਨੇ ਚੋਰੀ ਕਰ ਲੈ।
ਚੋਰਾ। ਸੌਰੀ, ਮੇਰਾ ਵੀ ਰਿਮਾਈਂਡ ਨਹੀਂ ਕਰਨਾ।
ਨਹੀਂ, ਕੋਈ ਨਹੀਂ, ਮੁੰਡਾ ਆਪਣਾ ਹੀ ਆ ਜੀ ਇਹ ਵੀ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ, ਆਪਦੇ ਹੀ ਆ ਸਾਰੇ ਭਰਾ। ਇਹਦਾ ਵੀ ਪਿਛਲਾ ਹਿੱਸਾ ਚੇਂਜ ਆ।
ਹਾਂਜੀ, ਇਹਦਾ
Ford ਮੈਨੂੰ ਲੱਗਦਾ ਅਗਲਾ ਤੇ ਪਿਛਲਾ ਹਿੱਸਾ ਚੇਂਜ ਕਰਨਾ ਪੈਂਦਾ ਹੀ ਆ।
ਕਰਨਾ ਪੈਂਦਾ ਸਪਿੰਡਲਾਂ ਕਰਕੇ ਜੀ।
ਤੇ ਯਾਰ ਇਹਦਾ ਫਿਰ Ford ਰਹਿ ਹੀ ਨਹੀਂ ਗਿਆ ਸੱਚ,
ਨਹੀਂ, Ford ਹੁਣ ਕਹਿ ਸਕਦੇ ਆ ਨਹੀਂ ਰਹਿ ਗਿਆ।
ਹਨਾ? ਇਹਦੀ ਲੁੱਕ ਰਹਿ ਗਈ Ford ਵਾਲੀ।
ਹਾਂਜੀ,
ਅਗਲਾ ਹਿੱਸਾ ਵੀ ਚੇਂਜ, ਇੰਜਣ ਵੀ ਚੇਂਜ, ਪਿਛਲਾ ਹਿੱਸਾ ਵੀ ਚੇਂਜ। ਗੇਅਰ ਵਾਲੀ ਹਾਂਡੀ ਇਹਦੀ ਆਪਦੀ ਕਿ ਉਹ ਵੀ ਚੇਂਜ?
ਉਹ ਇਹਦੀ ਆਪਦੀ ਆ ਜੀ।
ਉਹ ਆਪਦੀ ਆ।
ਹਾਂਜੀ, ਪਿਛਲਾ ਵੀ ਇਹਦਾ ਗਬਲਾ ਹਿੱਸਾ ਇਹਦਾ ਆਪਦਾ ਹੀ ਆ।
ਅੱਛਾ, ਵਿਚਲਾ ਉਹ ਆਪਦਾ।
ਹਾਂਜੀ, ਇੰਜਣ 'ਚ।
ਓਕੇ, ਹਾਲੈਂਡ ਬਣ ਗਿਆ ਹਨਾ,
ਹਾਲੈਂਡ ਬਣ ਗਿਆ ਹੁਣ ਇਹ। ਹਾਲੈਂਡ,
ਹਾਲਾਲੈਂਡ।
ਹਾਲਾਲੈਂਡ।
ਆ ਲੈ ਵੀ, ਇੱਥੇ ਦਾ ਪਤੰਦਰਾ ਰੁਪਈਏ ਹੀ ਚੋਖੇ ਥੱਪੇ ਵੇਖੀ ਪਿੱਛੇ।